ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ 4 ਅਗਸਤ 2025 ਨੂੰ ਕਿੱਥੇ ਕਿੱਥੇ ਕਬੱਡੀ ਕੱਪ ਕਰਵਾਏ ਜਾ ਰਹੇ ਆ। ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਰਾਊਵਾਲ, ਜ਼ਿਲ੍ਹਾ ਗੁਰਦਾਸਪੁਰ ਵਿੱਚ। ਇੱਥੇ ਚਾਰ ਅੰਤਰਰਾਸ਼ਟਰੀ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਵਧੀਆ ਪਲੇਅਰ ਪੁੱਜ ਰਹੇ ਆ। ਜੇ ਆਪਾਂ ਦੂਜੇ ਕਬੱਡੀ ਕੱਪ ਦੀ ਗੱਲ ਕਰੀਏ, ਪਿੰਡ ਖਾਨੋਵਾਲ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਦੁਆਬਾ ਕਬੱਡੀ ਲੀਗ ਦੇ ਮੈਚ ਕਰਵਾਏ ਜਾਣਗੇ। ਅੱਠ ਟੀਮਾਂ ਖੇਡਣਗੀਆਂ ਦੁਆਬਾ ਲੀਗ ਦੀਆਂ। ਇੱਥੇ ਵੀ ਵਧੀਆ ਪਲੇਅਰ ਜੋ ਰੈਗੂਲਰ ਖੇਡਦੇ ਆ, ਦੁੱਲੇ ਖੀਰਾਂ ਵਾਲੀ ਵਰਗੇ ਚੋਟੀ ਦੇ ਸੁਪਰਸਟਾਰ ਖੇਡਣਗੇ। ਜੇ ਆਪਾਂ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ, ਜੋ ਅਗਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਘਰਾਚੋਂ, ਜ਼ਿਲ੍ਹਾ ਸੰਗਰੂਰ ਵਿੱਚ। ਇੱਥੇ ਵੀ ਵਧੀਆ ਮੈਚ ਕਰਵਾਏ ਜਾਣਗੇ। ਅੱਜ ਵਜ਼ਨ ਦੇ ਮੈਚ 60 ਕਿਲੋ ਦੇ ਤੇ ਅੱਜ ਓਪਨ ਕਬੱਡੀ ਦੇ ਵੀ ਮੈਚ ਕਰਵਾਏ ਜਾਣਗੇ। ਓਪਨ ਦਾ ਪਹਿਲਾ ਇਨਾਮ 18,000, ਦੂਜਾ ਇਨਾਮ 15,000। ਨਰੋਲ ਪਿੰਡ ਵਾਰ ਦੇ ਮੈਚ ਕਰਵਾਏ ਜਾਣਗੇ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।